ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ। ਆਓ ਏਕਮ ਫਤਾਹਪੁਰੀਆ ਤੇ ਹੀਰਾ ਵਾਲੀਆ ਬੁਲਟ, ਦੋ ਖਿਡਾਰੀਆਂ ਦੇ ਦਰਮਿਆਨ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਆ। ਅੱਜ ਦੇ ਦਿਨ ਦਾ ਟੌਪ ਨੌਚ, ਪਰ ਖੀਰਾ ਵਾਲੀਏ ਬੁਲਟ ਨੂੰ ਲੋਕੀ
ਨਾਲ ਕਹਿੰਦੇ ਫਕਰ ਝੰਡੇ ਦਾ ਹਰਦੇਵ ਸਿੰਘ ਔਰ ਨਾਲ ਏਕਮ ਅੱਜ ਦਾ ਸਮੇਂ ਦਾ ਕਹਿੰਦੇ ਬਟੇ ਕੱਢ ਹੈ ਦੱਗੋ ਵਾਲਾ ਸ਼ਰਨਾ ਆ ਏਕਮ ਤੇ ਨਡਾਲੇ ਵਾਲਾ, ਨਡਾਲੇ ਵਾਲਾ, ਨਡਾਲੇ ਵਾਲਾ।
ਬਾਤ ਹੈ।
ਏ
ਚੱਕ ਪਰਮਾਤਮਾ ਨੇ ਕੀ ਭਰਿਆ ਇਹ ਤੇ ਉਹੀ ਉਹ ਜਾਣਦਾ, ਪਰ ਲੋਕ ਇਹਦੀਆਂ ਸਿਫਤਾਂ ਕਰਦੇ ਆ। ਏਕਮ ਤੇ
ਇੱਥੇ ਰੱਖ।
ਖੀਰਾ ਵਾਲੀਆ ਥੋੜਾ ਗਰਮੀ ਦੇ ਵਿੱਚ ਆਇਆ। ਨੰਬਰ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ, ਨੰਬਰ ਕਹਿੰਦੇ ਖੀਰਾ ਵਾਲੀਏ ਦਾ।
ਏ ਪੜਾਕੇ ਏ
ਕਿਆ ਬਾਤ।
ਬੋਟ ਨੂੰ ਦਿੱਤਾ ਗਿਆ, ਨੋਟ ਕਰਿਓ। ਆਓ ਗਣਾ ਬਾਜ ਖੇਡ ਕਬੱਡੀ ਦਾ ਸੰਦੀਪ ਦੋਦੇ ਵਾਲਾ, ਚਾਰ ਜਾਫੀ ਤਿਆਰ ਹੈ। ਗੁਰਦਿੱਤ ਹੋ ਨੇੜੇ, ਕਰ ਚੈੱਕ, ਹੋ ਨੇੜੇ, ਹੋ ਨੇੜੇ, ਆ ਬੱਲੇ ਬੱਲੇ ਸਿਰਾ ਹੋਣ ਲੱਗਾ। ਆਓ ਕਬੱਡੀ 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 ਕਬੱਡੀ, ਇੱਥੇ ਇੱਥੇ ਆਓ ਘੁੰਮ ਗਏ ਦਵਾਲ।
ਇੱਕ ਮੈਦਾਨ ਦੇ ਵਿੱਚ ਹੈ ਫੱਕਰ ਝੰਡੇ ਦੀ ਗਰਾਊਂਡ। ਦੋਨੋਂ ਟੀਮਾਂ ਫੱਕਰ ਝੰਡੇ ਦੀਆਂ, ਅੱਜ ਦੇ ਕਬੱਡੀ ਕੱਪ ਦੀਆਂ ਮੇਜ਼ਬਾਨ ਨਗਰ ਦੀਆਂ ਟੀਮਾਂ। ਇੱਕ ਟੀਮ ਕਹਿੰਦੇ ਹਰਦੇਵ ਦੀ ਹੈ, ਇੱਕ ਟੀਮ ਸੋਨੀ ਦੀ ਹੈ। ਆਓ ਸਾਹਮਣੇ ਕਬੱਡੀ, ਆਓ ਏਕਮ ਫਤਾਹਪੁਰੀਆ ਏਕਮ, ਪਰ ਪਰ ਪੁੱਠੇ ਹੱਥ ਮਾਰਦਾ
ਜਿਹੜੇ ਜਿਹੜੇ ਮਾਲੇ ਨੂੰ ਪਿਆਰ ਕਰਦੇ ਇੱਕ ਵਾਰੀ।
ਮੀਰਪੁਰੀ ਏਕਮ ਦੇ ਤੇ ਜਟਾਣਿਆਂ ਵਾਲੇ ਕੁਲਵੀਰ ਦੇ ਪਿੰਡਾਂ ਦਾ ਮੇਲਾ ਖੇਡਿਆ ਜਾ ਰਿਹਾ ਹੈ।
ਆ ਟੱਕਰਾ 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 ਟੱਕਰ, ਆਹ ਟੱਕਰ ਮਾਝੇ ਤੇ ਮਾਲਵੇ ਦੀ, ਮਾਝੇ ਤੇ ਮਾਲਵੇ ਦੀ, ਇੱਥੇ ਇੱਥੇ।
ਇੱਥੇ।